ਸਵਾਗਤ ਹੈ ਤੁਹਾਡਾ ਕਿਸਾਨ ਵੀਰੋ, ਭੈਣੋ, ਭਰਾਵੋ, ਵਿਦਿਆਰਥੀਓ ਤੇ ਸਤਿਕਾਰਯੋਗ ਵਿਗਿਆਨੀਓ। ਅੱਜ 26 ਦਸੰਬਰ ਦਾ ਦਿਨ ਹੈ ਤੇ ਲਗਾਤਾਰ ਅਸੀਂ ਜੋ ਦੇਖ ਰਹੇ ਹਾਂ, ਜੋ ਦਿਨਾਂ ਦਾ ਤਾਪਮਾਨ ਹੈ, ਟੈਂਪਰੇਚਰ ਹੈ, ਉਹ ਲਗਾਤਾਰ ਘਟ ਰਿਹਾ ਹੈ। ਉਸ ਤੋਂ ਇਲਾਵਾ ਆਉਣ ਵਾਲੇ ਟਾਈਮ 'ਚ ਫਸਲਾਂ ਦੀ ਖਾਸ ਕਰਕੇ ਸਾਨੂੰ ਨਿਗਰਾਨੀ ਕਰਨੀ ਜ਼ਰੂਰੀ ਹੈ। ਮੌਸਮ ਦੇ ਹਿਸਾਬ ਦੇ ਨਾਲ ਸਾਨੂੰ ਜੋ ਉਹਦੇ ਥਪੇੜੇ ਨੇ, ਉਹਨਾਂ ਨੂੰ ਝੱਲਣ ਦੀ ਸਖਤ ਲੋੜ ਹੈ। ਇਸ ਬਾਬਤ ਅਸੀਂ ਅੱਜ ਜੋ ਗੱਲਬਾਤ ਕਰਨੀ ਹੈ, ਸਾਡਾ ਮੌਸਮ ਵਿਗਿਆਨੀ ਡਾਕਟਰ ਪਵਨੀਤ ਕੌਰ ਕਿੰਗਰਾ ਜੀ ਖੜੇ ਨੇ। ਮੈਡਮ, ਤੁਹਾਡਾ ਪਹਿਲਾਂ ਤਾਂ ਸਵਾਗਤ ਹੈ, ਤੁਸੀਂ ਸਾਡੇ ਪਾਠਕਾਂ ਦੇ ਨਾਲ ਮੁਖਾਤਬ ਹੋ ਰਹੇ ਹੋ।
thank you ਜੀ।
ਬੜੀ ਮਹੱਤਵਪੂਰਨ ਸੂਚਨਾ ਹੈ ਜੀ, ਜਿਹੜੀ ਹੁਣ ਆਉਣ ਵਾਲੇ ਦਿਨ ਨੇ, ਜੋ ਤਾਪਮਾਨ ਹੋਰ ਗਿਰਦਾ ਰਹਿਣਾ ਜੀ, ਕੋਹਰੇ ਦੀ ਪ੍ਰਕੋਪੀ ਹੈ, ਉਹ ਵੀ ਵਧਣੀ ਹੈ। ਪਹਿਲਾਂ ਤੁਸੀਂ ਸ਼ੁਰੂਆਤ ਇੱਥੋਂ ਹੀ ਕਰੋ ਵੀ ਕੋਹਰਾ ਹੈ ਕੀ ਜੀ?
ਜੀ, ਕਿਉਂਕਿ ਜਿਵੇਂ ਅਸੀਂ ਦੇਖਦੇ ਹਾਂ ਕਿ ਅੱਜ ਕੱਲ੍ਹ ਧੁੰਦ ਕਾਫੀ ਚੱਲ ਰਹੀ ਹੈਗੀ ਆ, ਸੋ ਆਉਣ ਵਾਲੇ ਦਿਨਾਂ ਵਿੱਚ ਕੋਹਰੇ ਦੀ ਵੀ ਅਲਾਮਤ ਸਾਨੂੰ ਫੇਸ ਕਰਨੀ ਪੈ ਸਕਦੀ ਹੈ।
ਬਿਲਕੁਲ ਜੀ।
ਸੋ ਸਭ ਤੋਂ ਪਹਿਲਾਂ ਸਾਨੂੰ ਜਾਣਨਾ ਜ਼ਰੂਰੀ ਹੈ ਕਿ ਕੋਹਰਾ ਹੈ ਕੀ। ਜੀ। ਕੋਹਰਾ ਜਿਹੜਾ ਹੈਗਾ, ਇਹਦਾ ਪ੍ਰਕੋਪ ਦਸੰਬਰ ਤੋਂ ਫਰਵਰੀ ਮਹੀਨੇ ਤੱਕ ਉੱਤਰ ਭਾਰਤ ਦੇ ਬਾਕੀ ਹਿੱਸਿਆਂ ਵਾਂਗ ਪੰਜਾਬ ਵਿੱਚ ਵੀ ਸਾਨੂੰ ਦੇਖਣ ਨੂੰ ਮਿਲਦਾ ਹੈ।
ਠੀਕ ਹੈ ਜੀ।
ਆਮ ਤੌਰ ਤੇ ਕੋਹਰਾ ਹੋਣ ਦੀ ਸੰਭਾਵਨਾ ਜ਼ਿਆਦਾ ਉਦੋਂ ਹੁੰਦੀ ਹੈ ਜਦੋਂ ਨਿਊਨਤਮ ਤਾਪਮਾਨ 4 ਡਿਗਰੀ ਸੈਂਟੀਗ੍ਰੇਡ ਤੋਂ ਜਿਹੜਾ ਉਹ ਨੀਚੇ ਆ ਜਾਂਦਾ।
ਠੀਕ ਹੈ ਜੀ।
ਕਿਉਂਕਿ ਅਸੀਂ ਨਿਊਨਤਮ ਤਾਪਮਾਨ 4 ਫੁੱਟ ਦੀ ਉਚਾਈ ਤੇ ਰਿਕਾਰਡ ਕਰਦੇ ਹਾਂ। ਤੇ ਉਹਦੇ ਤੋਂ ਧਰਤੀ ਦੀ ਸਤ੍ਹਾ ਦਾ ਤਾਪਮਾਨ 3 ਤੋਂ 4 ਡਿਗਰੀ ਸੈਂਟੀਗ੍ਰੇਡ ਜਿਹੜਾ ਘੱਟ ਹੁੰਦਾ। ਅੱਛਾ। ਸੋ ਜਦੋਂ ਨਿਊਨਤਮ ਤਾਪਮਾਨ 4 ਡਿਗਰੀ ਸੈਂਟੀਗ੍ਰੇਡ ਤੋਂ ਨੇੜੇ ਆ ਜਾਂਦਾ, ਲਗਭਗ 3 ਜਾਂ 3.5 ਦੇ ਆਸ-ਪਾਸ ਆ ਜਾਂਦਾ, ਤਾਂ ਧਰਤੀ ਦੀ ਸਤ੍ਹਾ ਜੰਮਣ ਦਰਜੇ ਤੇ ਹੋ ਜਾਂਦੀ ਹੈ, ਅਸੀਂ ਕਹਿ ਸਕਦੇ ਹਾਂ। ਸੋ ਉਦੋਂ ਜਿਹੜਾ ਕੋਹਰਾ ਪੈਣ ਦੀ ਸੰਭਾਵਨਾ ਬਹੁਤ ਹੁੰਦੀ ਹੈ।
ਤੇ ਮੈਡਮ, ਇਹਦੇ ਨਾਲ ਆਪਾਂ ਜੇ ਗੱਲ ਕਰੀਏ, ਤੁਸੀਂ ਜਿਵੇਂ ਕਹਿ ਰਹੇ ਹੋ ਵੀ ਹਾਂ, ਟੈਂਪਰੇਚਰ ਡਾਊਨ ਆਉਣਾ ਹੈ ਨਾ, ਜਾਂ ਆ ਰਿਹਾ ਹੈ, ਤਾਂ ਉਹਦੇ ਨਾਲ ਵੀ ਹਾਂ ਕਾਫੀ ਫਸਲਾਂ ਤੇ ਇਹ ਕਿਵੇਂ ਪ੍ਰਭਾਵ ਕਰਦਾ ਜੀ, ਉਹ ਦੱਸਿਓ ਜੀ।
ਬਿਲਕੁਲ ਜੀ, ਕਿਉਂਕਿ ਜਦੋਂ ਇਹ ਕੋਹਰਾ ਪੈਂਦਾ ਤਾਂ ਜਿਹੜੀ ਨਮੀ ਵਾਲੀ ਹਵਾ ਹੁੰਦੀ ਹੈ, ਧਰਤੀ ਦੀ ਸਤ੍ਹਾ ਨਾਲ ਟਕਰਾਉਂਦੀ ਹੈ, ਤਾਂ ਇੱਕ ਉਹਦੇ ਜਿਹੜੇ ਪਾਣੀ ਦੇ ਕਣ ਹੁੰਦੇ ਆ, ਉਹ ਜੰਮ ਜਾਂਦੇ ਨੇ। ਜੀ। ਇੱਕ ਚਿੱਟੀ ਪਰਤ ਧਰਤੀ ਤੇ ਬਣ ਜਾਂਦੀ ਹੈ, ਕੋਹਰੇ ਦੀ ਇੱਕ ਲੇਅਰ ਬਣ ਜਾਂਦੀ ਹੈ। ਸੋ ਇਹਦਾ ਜਿਹੜਾ ਫਸਲਾਂ ਉੱਤੇ ਅਸੀਂ ਦੇਖਿਆ ਵੀ ਕਾਫੀ ਇਹਦਾ, ਕਿਉਂਕਿ ਟੈਂਪਰੇਚਰ ਫਰੀਜ਼ਿੰਗ ਹੁੰਦਾ, ਤਾਂ ਕਾਫੀ ਇਹਦਾ ਫਸਲਾਂ ਤੇ ਇਫੈਕਟ ਹੁੰਦਾ। ਪਰ ਇਹ ਫਸਲਾਂ ਨੂੰ ਕਿਵੇਂ ਪ੍ਰਭਾਵਿਤ ਕਰਦਾ, ਇਹ ਮੇਨਲੀ ਡਿਪੈਂਡ ਕਰਦਾ ਫਸਲ ਦੀ ਕਿਸਮ, ਫਸਲ ਦਾ ਜੀਵਨ ਕਾਲ ਤੇ ਕੋਰਾ ਕਿੰਨਾ ਲੰਬਾ ਸਮਾਂ ਪੈਂਦਾ। ਇਹ ਤਿੰਨ ਮੇਨ ਫੈਕਟਰ ਨੇ ਜਿਹੜੇ ਕਿ ਪ੍ਰਭਾਵਿਤ ਕਰਦੇ ਆ ਕਿ ਕਿੰਨਾ ਕੁ ਪ੍ਰਭਾਵ ਕੋਰੇ ਦਾ ਫਸਲਾਂ ਤੇ ਹੈ।
ਠੀਕ ਹੈ ਜੀ।
ਜਿਵੇਂ ਸਰਦੀ ਰੁੱਤ ਦੀਆਂ ਜਿਹੜੀਆਂ ਸਬਜ਼ੀਆਂ ਨੇ, ਖਾਸ ਕਰਕੇ ਟਮਾਟਰ ਨੇ, ਆਲੂ ਨੇ, ਇਹਨਾਂ ਤੇ ਇਹ ਬਹੁਤ ਸੈਂਸਿਟਿਵ ਨੇ ਕੋਰੇ ਲਈ, ਇਹਨਾਂ ਤੇ ਕੋਰੇ ਦਾ ਬਹੁਤ ਛੇਤੀ ਅਸਰ ਹੁੰਦਾ।
ਜੀ।
ਜਦੋਂ ਕਿ ਕੁਝ ਹੋਰ ਸਬਜ਼ੀਆਂ ਜਿਵੇਂ ਕਿ ਮੂਲੀ, ਸ਼ਲਗਮ, ਗੋਭੀ ਵਗੈਰਾ, ਉਹਨਾਂ ਦੇ ਉੱਤੇ ਇਹਨਾਂ ਦੀ ਤੁਲਨਾ ਵਿੱਚ ਕੁਝ ਘੱਟ ਇਹਦਾ ਅਸਰ ਪੈਂਦਾ।
ਓਕੇ, ਠੀਕ ਹੈ ਜੀ।
ਉਸੇ ਤਰ੍ਹਾਂ ਜੇ ਅਸੀਂ ਫਸਲ ਦਾ ਜੀਵਨ ਕਾਲ ਦਾ ਪੜਾਅ ਦੇਖੀਏ ਤਾਂ ਜਿਹੜੇ ਸ਼ੁਰੂ ਦੇ ਪੜਾਅ ਨੇ, ਉਹਨਾਂ ਤੇ ਇਹ ਜ਼ਿਆਦਾ ਪ੍ਰਭਾਵ ਕਰਦਾ। ਜਿਵੇਂ ਨਵੇਂ ਪੱਤੇ, ਕਰੁੰਬਲਾਂ, ਫੁੱਲ, ਉਹ ਛੇਤੀ ਪ੍ਰਭਾਵਿਤ ਹੁੰਦੇ ਨੇ। ਪਰ ਜਿਵੇਂ ਜਿਵੇਂ ਸਮਾਂ ਗੁਜ਼ਰਦਾ ਤਾਂ ਜਿਹੜੀ ਫਸਲ ਦੀ ਉਹਨੂੰ ਸਹਿਣ ਦੀ ਸਮਰੱਥਾ ਵੱਧਦੀ ਜਾਂਦੀ ਹੈ, ਤਾਂ ਜਿਹੜੀਆਂ ਪਿਛਲੀਆਂ ਜਿਹੜੇ ਪੜਾਅ ਨੇ ਉਹਨਾਂ ਤੇ ਘੱਟ ਪ੍ਰਭਾਵਿਤ ਕਰਦਾ।
ਠੀਕ ਹੈ ਜੀ।
ਤੀਸਰਾ ਮੇਨ ਪੁਆਇੰਟ ਹੈਗਾ ਕਿ ਇਹ ਲਗਾਤਾਰ ਕਿੰਨੇ ਦਿਨ ਪੈਂਦਾ।
ਠੀਕ ਹੈ ਜੀ।
ਜਿਵੇਂ ਜਿਹੜੀਆਂ ਸੈਂਸਿਟਿਵ ਕ੍ਰੌਪਸ ਨੇ, ਉਹਨਾਂ ਨੂੰ ਤਾਂ ਇੱਕ ਦੋ ਦਿਨ ਵਿੱਚ ਵੀ ਇਹ ਇਫੈਕਟ ਕਰਦਾ।
ਠੀਕ ਹੈ ਜੀ।
ਪਰ ਜਦੋਂ ਇਹ ਕੁਝ ਦਿਨ ਲਗਾਤਾਰ ਰਹਿੰਦਾ, ਜਿਵੇਂ 5-7 ਦਿਨ ਲਗਾਤਾਰ ਰਹਿੰਦਾ, ਤਾਂ ਇਹ ਸਰੋਂ ਨੂੰ ਵੀ ਇਫੈਕਟ ਕਰ ਸਕਦਾ। ਜਦੋਂ ਸਰੋਂ ਦੇ ਫੁੱਲ ਬਣਨੇ ਹੁੰਦੇ ਆ ਜਨਵਰੀ ਦੇ ਮਹੀਨੇ 'ਚ, ਉਹਨਾਂ ਦਿਨਾਂ ਦੇ ਵਿੱਚ ਕੋਰਾ ਆਉਂਦਾ ਤਾਂ ਉਹਨੂੰ ਇਫੈਕਟ ਕਰਦਾ। ਤੇ ਜੇ 10-15 ਦਿਨ ਤੱਕ ਲਗਾਤਾਰ ਰਹਿੰਦਾ, ਫਿਰ ਈਵਨ ਕਣਕ ਤੇ ਵੀ ਇਫੈਕਟ ਇਹਦਾ ਹੋ ਸਕਦਾ। ਸੋ ਇਹ ਡਿਪੈਂਡ ਕਰਦਾ ਕਿ ਕਿੰਨਾ ਚਿਰ ਇਹ ਪ੍ਰੀਵੇਲ ਕਰਦਾ।
ਜੀ, ਬਿਲਕੁਲ ਜੀ। ਮੈਡਮ, ਬੜਾ ਵਧੀਆ ਤੁਸੀਂ ਦੱਸਿਆ, ਬੜਾ ਵਿਆਖਿਆ ਨਾਲ ਦੱਸਿਆ ਤੁਸੀਂ ਕਿਵੇਂ ਵੀ ਕ੍ਰੌਪ ਦੀ ਸਟੇਜ ਕਿਹੜੀ ਹੈ ਤੇ ਕ੍ਰੌਪ ਹੈ ਕਿਹੜੀ ਹੈ, ਹੈ ਨਾ, ਉਸ ਦੇ ਹਿਸਾਬ ਦੇ ਨਾਲ ਇਹ ਵੇਰੀ ਕਰਦਾ, ਇਹਦਾ ਪ੍ਰਭਾਵ ਕੀ ਪੈਂਦਾ। ਅੱਛਾ, ਤੁਸੀਂ ਇਹ ਤਾਂ ਦੱਸਿਆ ਮੈਡਮ, ਤੁਸੀਂ ਪਲੀਜ਼ ਸਾਡੇ ਪਾਠਕਾਂ ਨਾਲ ਇਹ ਵੀ ਸਾਂਝਾ ਜ਼ਰੂਰ ਕਰੋ, ਸਾਨੂੰ ਇਸ ਨੂੰ ਵੀ ਠੱਲ੍ਹ ਪਾਉਣ ਦੇ ਲਈ, ਇਹਦਾ ਟਾਕਰਾ ਕਰਨ ਦੇ ਲਈ ਸਾਨੂੰ ਕਿੱਦਾਂ ਦੇ ਉਪਰਾਲੇ ਕਰਨੇ ਚਾਹੀਦੇ, ਪਲੀਜ਼।
ਜੀ ਬਿਲਕੁਲ ਜੀ, ਕਿਉਂਕਿ ਕੋਰਾ ਹੈ ਤਾਂ ਇੱਕ ਕੁਦਰਤੀ ਅਲਾਮਤ, ਅਸੀਂ ਇਹਦੀ ਬਣਤਰ ਨੂੰ ਰੋਕ ਨਹੀਂ ਸਕਦੇ।
ਜੀ ਬਿਲਕੁਲ।
ਪਰ ਅਸੀਂ ਕੁਝ ਤਰੀਕਿਆਂ ਨੂੰ ਅਪਣਾ ਕੇ ਜਿਹੜਾ ਫਸਲਾਂ ਤੇ ਇਹਦਾ ਹੋਣ ਵਾਲਾ ਮਾਰੂ ਅਸਰ ਆ, ਉਹਨੂੰ ਅਸੀਂ ਜ਼ਰੂਰ ਕਾਫੀ ਹੱਦ ਤੱਕ ਘੱਟ ਕਰ ਸਕਦੇ ਹਾਂ। ਸੋ ਇਹਦੇ ਲਈ ਸਾਨੂੰ ਕੁਝ ਵਿਧੀਆਂ ਜ਼ਰੂਰ ਅਪਣਾਉਣੀਆਂ ਚਾਹੀਦੀਆਂ ਨੇ। ਜਿਵੇਂ ਇੱਕ ਤਾਂ ਹੈ ਜੀ ਕਿ ਮਲਚ ਦੀ ਵਰਤੋਂ।
ਠੀਕ ਹੈ ਜੀ।
ਚਾਹੇ ਅਸੀਂ ਜਿਵੇਂ ਝੋਨੇ ਦੀ ਪਰਾਲੀ ਜਾਂ ਸਰਕੰਡਾ, ਕਿਸੇ ਤਰ੍ਹਾਂ ਦਾ ਘਾਹ ਫੂਸ ਅਸੀਂ ਯੂਜ਼ ਕਰ ਸਕਦੇ ਹਾਂ, ਜਾਂ ਅਸੀਂ ਈਵਨ ਪਲਾਸਟਿਕ ਸ਼ੀਟਸ ਯੂਜ਼ ਕਰ ਸਕਦੇ ਹਾਂ। ਸੋ ਜਦੋਂ ਅਸੀਂ ਮਲਚ ਦੀ ਯੂਜ਼ ਕਰਦੇ ਹਾਂ ਤਾਂ ਧਰਤੀ ਦੀ ਸਤ੍ਹਾ ਦਾ ਤਾਪਮਾਨ ਜਿਹੜਾ ਉਹ ਵੱਧ ਜਾਂਦਾ ਉਹਦੇ ਨਾਲ। ਸੋ ਉਹਦੇ ਨਾਲ ਜਿਹੜਾ ਇਹਦਾ ਫਿਰ ਨੁਕਸਾਨ ਘੱਟ ਹੁੰਦਾ। ਸੋ ਮਲਚ ਇੱਕ ਬਹੁਤ ਇੰਪੋਰਟੈਂਟ ਹੈਗਾ।
ਠੀਕ ਹੈ ਜੀ।
ਸੈਕੰਡਲੀ ਇਹ ਹੈਗਾ ਜੀ ਕਿ ਜਦੋਂ ਵੀ ਕੋਰੇ ਦੀ ਸੰਭਾਵਨਾ ਹੋਵੇ ਤਾਂ ਫਸਲਾਂ ਨੂੰ ਹਲਕਾ ਪਾਣੀ ਲਾ ਦੇਣਾ ਚਾਹੀਦਾ।
ਅੱਛਾ, ਠੀਕ ਹੈ।
ਕਿਉਂਕਿ ਜਦੋਂ ਮਿੱਟੀ ਦੇ ਵਿੱਚ ਸਿੱਲ ਹੁੰਦੀ ਆ ਤਾਂ ਉਹ ਮਿੱਟੀ ਦੀ ਜਿਹੜੀ ਗਰਮੀ ਨੂੰ ਸੋਖ ਕੇ ਰੱਖਣ ਦੀ ਸ਼ਕਤੀ ਵਧਾ ਦਿੰਦੀ ਆ। ਸੋ ਉਹਦੇ ਨਾਲ ਵੀ ਇਹਦੇ ਤੋਂ ਕਾਫੀ ਜਿਹੜਾ ਫਸਲਾਂ ਦਾ ਬਚਾਅ ਹੁੰਦਾ। ਜਦੋਂ ਵੀ ਲੱਗੇ ਕਿ ਕੋਰਾ ਪੈਣ ਦੀ ਸੰਭਾਵਨਾ ਤੇ ਹਲਕਾ ਪਾਣੀ ਲਾ ਦਿੱਤਾ ਜਾਵੇ ਤੇ ਉਹਦੇ ਨਾਲ ਫਸਲਾਂ ਦਾ ਨੁਕਸਾਨ ਹੋਣ ਤੋਂ ਬਚ ਸਕਦਾ।
ਜੀ, ਜੀ।
ਇਹਦੇ ਤੋਂ ਬਿਨਾਂ ਜਿਹੜਾ ਸਰਦੀਆਂ ਦੀ ਰੁੱਤ ਵਿੱਚ ਜਿਹੜੀਆਂ ਠੰਡੀਆਂ ਪੌਣਾਂ ਉਹ ਉੱਤਰ ਪੱਛਮ ਦਿਸ਼ਾ ਤੋਂ ਆਉਂਦੀਆਂ ਨੇ। ਜੀ। ਜੇ ਅਸੀਂ ਉੱਤਰ ਪੱਛਮ ਦਿਸ਼ਾ ਦੇ ਵਿੱਚ ਕੋਈ ਜਿਹੜੀ ਹਵਾ ਰੋਕੂ ਵਾੜਾਂ, ਕੋਈ ਵੀ ਸਰਕੰਡੇ ਦੀ ਆ ਜਾਂ ਕੋਈ ਵੀ ਲਾ ਦਈਏ, ਉਹਦੇ ਨਾਲ ਵੀ ਜਿਹੜਾ ਫਸਲਾਂ ਦਾ ਕਾਫੀ ਬਚਾਅ ਹੋ ਸਕਦਾ।
ਬਚਾਅ ਹੋ ਸਕਦਾ।
ਇਹਦੇ ਤੋਂ ਬਿਨਾਂ ਜਿਹੜੇ ਨਾਜ਼ੁਕ ਬੂਟੇ ਹੁੰਦੇ ਆ ਛੋਟੇ, ਜਿਵੇਂ ਟਮਾਟਰ ਨੇ ਜਾਂ ਹੋਰ ਜਿਹੜੇ ਛੋਟੇ ਪੌਦੇ ਨੇ, ਉਹਨਾਂ ਨੂੰ ਅਸੀਂ ਜੇ ਢੱਕ ਵੀ ਦਈਏ ਸਰਕੰਡੇ ਨਾਲ ਜਾਂ ਸ਼ੀਟਸ ਨਾਲ, ਤੇ ਉਹਦੇ ਨਾਲ ਵੀ ਜਿਹੜਾ ਇਹਦੇ ਨਾਲ ਬਚਾਅ ਹੋ ਸਕਦਾ, ਕੋਰੇ ਤੋਂ ਅਸੀਂ ਫਸਲਾਂ ਨੂੰ ਬਚਾ ਸਕਦੇ
ਹਾਂ। ਅੱਛਾ ਮੈਡਮ, ਤੁਸੀਂ ਇਸ ਤੋਂ ਇਲਾਵਾ ਹੋਰ ਕੀ ਦੱਸਣਾ, ਸਰਵੇਖਣ ਕਿੰਨਾ ਕੁ ਜ਼ਰੂਰੀ ਹੈ ਜੀ ਇਹਦੇ ਲਈ?
ਜੀ, ਸਰਵੇਖਣ ਬਹੁਤ ਜ਼ਰੂਰੀ ਹੈ। ਇਹਦੇ ਤੋਂ ਬਿਨਾ ਫਾਰਮਰਸ ਨੂੰ ਇਹੀ ਆਪਾਂ ਸਲਾਹ ਦੇ ਸਕਦੇ ਹਾਂ ਕਿ ਇਹਨਾਂ ਦਿਨਾਂ ਦੇ ਵਿੱਚ ਜਦੋਂ ਪਤਾ ਕਿ ਕੋਰੇ ਦੀ ਸੰਭਾਵਨਾ ਹੁੰਦੀ ਹੈ, ਉਹਨਾਂ ਨੂੰ ਆਪਣੇ ਖੇਤਾਂ ਦਾ ਜ਼ਰੂਰ ਸਰਵੇਖਣ ਕਰਦੇ ਰਹਿਣਾ ਚਾਹੀਦਾ, ਉਹਨਾਂ ਨੂੰ ਚੱਕਰ ਲਾਉਂਦੇ ਰਹਿਣਾ ਚਾਹੀਦਾ ਔਰ ਵੈਦਰ ਫੋਰਕਾਸਟ ਦਾ ਵੀ ਧਿਆਨ ਰੱਖਣਾ ਚਾਹੀਦਾ। ਤੇ ਜਦੋਂ ਵੀ ਪ੍ਰੈਡਿਕਸ਼ਨ ਹੋਵੇ ਕਿ ਕੋਰਾ ਆਉਣ ਵਾਲੇ ਇੱਕ ਦੋ ਦਿਨਾਂ ਵਿੱਚ ਹੋ ਸਕਦਾ, ਤਾਂ ਉਹਨਾਂ ਨੂੰ ਇਹ ਜਿਹੜੀਆਂ ਆਪਾਂ ਤਰੀਕੇ ਹੁਣੇ ਡਿਸਕਸ ਕੀਤੇ ਆ PAU ਵੱਲੋਂ, ਸੋ ਉਹਨਾਂ ਨੂੰ ਇਹ ਵਾਲੇ ਤਰੀਕੇ ਜ਼ਰੂਰ ਅਪਣਾਉਣੇ ਚਾਹੀਦੇ ਨੇ, ਚਾਹੇ ਉਹ ਹਲਕਾ ਪਾਣੀ ਲਾ ਦੇਣ ਜਾਂ ਹੋਰ ਤਰੀਕਿਆਂ ਨਾਲ ਆਪਣੀਆਂ ਫਸਲਾਂ ਨੂੰ ਤਾਂ ਕਿ ਕੋਰੇ ਤੋਂ ਬਚਾ ਸਕਣ।
ਜੀ, ਤਾਂ ਕਿ ਕੋਰੇ ਤੋਂ ਬਚਾਅ ਕੀਤਾ ਜਾ ਸਕੇ। ਕਿਸਾਨ ਵੀਰਾਂ ਨੂੰ ਫਿਰ ਪੁਰਜ਼ੋਰ ਅਪੀਲ ਹੈ ਮੌਸਮ ਵਿਗਿਆਨੀ ਡਾਕਟਰ ਪਵਨੀਤ ਸਿੰਘ ਕਿੰਗਰਾ ਜੀ ਵੱਲੋਂ, ਬਕਾਇਦਾ ਤੌਰ ਤੇ ਯੂਨੀਵਰਸਿਟੀ ਵੱਲੋਂ ਇਹ ਤੁਹਾਨੂੰ ਅਰਜ਼ੋਈ ਕੀਤੀ ਜਾਂਦੀ ਹੈ ਕਿ ਤੁਸੀਂ ਆਉਣ ਵਾਲੇ ਦਿਨਾਂ 'ਚ ਸਰਵੇਖਣ ਕਰਨਾ ਬਹੁਤ ਜ਼ਰੂਰੀ ਹੈ। ਮੈਡਮ, ਤੁਸੀਂ ਸਾਡੇ ਪਾਠਕਾਂ ਨਾਲ ਬੜੀ ਮਹੱਤਵਪੂਰਨ ਟਾਈਮਲੀ ਜਾਣਕਾਰੀ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।